ਅਰਮਾਨ ਸਿੰਘ।
ਕੀ ਗੱਲ ਕੀ ਹੋਈ ਜੀ?
ਟੋਏ 'ਚ ਪਾਣੀ, ਦੁਸ਼ਮਣਾਂ ਨੇ ਟੋਆ ਮਾਰਾ ਬਾਈ, ਉਹ ਨਹੀਂ ਨੱਪਾ ਨੇ।
ਗੁਆਂਢ ਮੱਥੇ ਟੋਆ ਹੈਗਾ, ਜੇਸੀਬੀ ਨਾਲ ਨਿਕਲਾ ਵਾ ਸੀ, ਉਹਨਾਂ ਨੱਪਾ ਨਹੀਂ। ਤੇ ਮੈਂ ਟੋਏ ਮਨੇ ਨਿਗਾਹ ਮਾਰੀ ਤੇ ਮੇਰੇ ਪੋਤਰਾ ਤਰਾ ਫਿਰਦਾ ਸੀ। ਮੈਂ ਜੱਫੀ 'ਚ ਲਿਆ, ਮੈਂ ਨੋਹ ਨਾਲ ਬੋਲਿਆ ਵੀ ਮੈਨੂੰ ਮਾਰ ਕੱਤਿਆ ਹੀ ਮੇਰਾ ਪੋਤਰਾ ਤੂੰ ਲੈ ਤੇ ਬਹਿ ਗਿਆ।
ਤੇ ਮਣੇ ਕੋ ਟੋਆ ਹੈਗਾ ਸੀ ਇੱਥੇ ਗੁਆਂਢ, ਤੇ ਇਹ ਉੱਧਰ ਗਿਆ ਹੈ ਤਾਂ ਉਹ ਉੱਥੇ ਡੁੱਬਿਆ ਪਿਆ ਸੀ।
ਦੋਸਤੋ, ਬਹੁਤ ਹੀ ਮੰਦਭਾਗੀ ਖਬਰ ਫਿਰੋਜ਼ਪੁਰ ਦੇ ਕਸਬੇ ਮਮਦੋਟ 'ਚ ਪਿੰਡ ਲੱਖਾ ਸਿੰਘ ਵਾਲਾ ਹਠਾੜ 'ਚ ਘਰ ਦੇ ਗੁਆਂਢ ਗੰਦੇ ਪਾਣੀ ਦੇ ਟੋਭੇ 'ਚ 6 ਸਾਲਾ ਅਰਮਾਨ ਸਿੰਘ ਡੁੱਬ ਕੇ ਉਸ ਦੀ ਮੌਤ ਹੋ ਗਈ। ਤਕਰੀਬਨ 6 ਵਜੇ ਦੀ ਗੱਲ ਦੱਸੀ ਜਾ ਰਹੀ ਹੈ। ਬੱਚੇ ਦੀ ਮੌਤ ਦੀ ਖਬਰ ਸੁਣ ਕੇ ਇਲਾਕੇ 'ਚ ਸਨਾਟਾ ਛਾ ਗਿਆ। ਮ੍ਰਿਤਕ ਬੱਚੇ ਦੇ ਦਾਦਾ ਬਲਵੰਤ ਸਿੰਘ ਨੇ ਦੱਸਿਆ ਕਿ ਮਾਂ-ਪਿਓ ਛੋਟੇ ਬੱਚੇ ਦੀ ਦਵਾਈ ਲੈ ਕੇ ਘਰ ਆਏ ਹੀ ਸਨ, ਪਰ ਅਰਮਾਨ ਸਿੰਘ 6 ਸਾਲਾ ਪਾਣੀ 'ਚ ਡੁੱਬ ਚੁੱਕਿਆ ਸੀ। ਸੋ ਆਓ ਸੁਣਦੇ ਹਾਂ ਪਰਿਵਾਰ ਦਾ ਕੀ ਕਹਿਣਾ ਹੈ।
ਉਮਰ ਦਾ ਸੀ ਬੱਚਾ?
ਮੇਰਾ ਪੋਤਰਾ ਜੀ, 5 ਸਾਲ ਦੀ ਉਮਰ ਸੀ। ਮੈਂ ਮੰਡੀ ਗਿਆ ਸੀ, ਮੇਰਾ ਛੋਟਾ ਮੁੰਡਾ ਦਾਖਲ ਸੀ। ਆਹ ਤਿੰਨ ਜੀ ਉੱਧਰ ਗਏ, ਮੁੰਡਾ ਗੇਟ ਤੇ ਖੇਡਦਾ ਪਿਆ ਸੀ। ਕਹਿੰਦਾ ਦਾਦੀ ਨੂੰ, ਬੇਬੇ ਮੈਨੂੰ ਨਾਲ ਲਈ ਚੱਲ। ਬੇਬੇ ਨੇ ਮਨਾ ਕਰ ਦਿੱਤਾ, ਪੁੱਤਰ ਮੈਂ ਹੁਣੇ ਤੇਰੇ ਚਾਚੂ ਨੂੰ ਲੈ ਕੇ ਆਣੀ ਆ। 4 ਵਜੇ ਤਕਰੀਬਨ ਮੈਂ ਘਰ ਆਇਆ, ਨੋ ਮਰਚਾ ਪਾਈ ਜਾਂਦੀ ਸੀ ਤੇ ਮੈਂ ਆਖਿਆ ਮੇਰਾ ਪੋਤਰਾ ਨਹੀਂ ਦਿਖਦਾ। ਮੈਂ ਪੋਤਰੇ ਨੂੰ ਲੱਭਦਾ ਲੱਭਦਾ ਹਾਰੀਆਂ ਦੁਕਾਨਾਂ, ਹਾਰਾ ਕਾਰੋਬਾਰ, ਮੱਲਾ ਹਾਰਾ। ਫਿਰ ਮੈਂ ਵੇਖਾ ਗੁਆਂਢ ਮੱਥੇ ਟੋਆ ਹੈਗਾ, ਜੇਸੀਬੀ ਨਾਲ ਨਿਕਲਾ ਵਾ ਸੀ, ਉਹਨਾਂ ਨੱਪਾ ਨਹੀਂ। ਤੇ ਮੈਂ ਟੋਏ ਮਨੇ ਨਿਗਾਹ ਮਾਰੀ ਤੇ ਮੇਰੇ ਪੋਤਰਾ ਤਰਾ ਫਿਰਦਾ ਸੀ। ਮੈਂ ਜੱਫੀ 'ਚ ਲਿਆ, ਮੈਂ ਨੋਹ ਨਾਲ ਬੋਲਿਆ ਵੀ ਮੈਨੂੰ ਮਾਰ ਕੱਤਿਆ ਹੀ ਮੇਰਾ ਪੋਤਰਾ ਤੂੰ ਲੈ ਤੇ ਬਹਿ ਗਿਆ, ਤੂੰ ਉਹਦੀ ਕੋਈ ਧਿਆਨ ਨਹੀਂ ਰੱਖਾ ਜੀ।
ਕਿੰਨੀ ਕੁ ਉਮਰ ਦਾ ਸੀਗਾ?
ਛੇਵਾਂ ਹਾਲ ਲੱਗਾ ਹੋਇਆ।
ਇਹ ਕੱਲ੍ਹ ਦੀ ਹੈਗੀ ਏ 4 ਦੇ ਅੰਦਰ ਬਾਹਰ।
ਕੀ ਘਟਨਾ ਵਾਪਰੀ?
ਘਟਨਾ ਵੀ ਇਹ ਖੇਤੋਂ ਬਾਹਰੋਂ ਆਇਆ ਬੰਤਾ ਸਿੰਘ ਤੇ ਆ ਤੇ ਵੇਖਣ ਲੱਗ ਪਿਆ ਵੀ ਮੇਰਾ ਪੋਤਰਾ ਇੱਥੇ ਕਿੱਧਰ ਗਿਆ ਹੈ। ਉਹ ਦੂਜੇ ਜੀਆਂ ਨੇ ਆਖਿਆ ਵੀ ਚਾਹ ਚੁ ਪੀਤੀ ਸੀ ਅਜੇ ਹੁਣੇ ਤੇ ਇੱਥੇ ਹੀ ਹੋਵੇਗਾ। ਇਹ ਭਾਲਣ ਲੱਗ ਪਿਆ ਵੀ ਕਿੱਧਰ ਗਿਆ, ਇਹਦੇ ਰੱਬ ਵੱਲੋਂ ਕੋਈ ਧਿਆਨ ਆ ਗਿਆ ਵੀ ਕੁਛ ਹੋ ਨਾ ਗਿਆ ਹੋਵੇ। ਇਹ ਆਂਢ ਗੁਆਂਢ ਭਾਲਦਾ ਫਿਰ ਹੈ ਤੇ ਉੱਥੇ ਨਹੀਂ ਮਿਲਿਆ। ਤੇ ਮਣੇ ਕੋ ਟੋਆ ਹੈਗਾ ਸੀ ਇੱਥੇ ਗੁਆਂਢ, ਤੇ ਇਹ ਉੱਧਰ ਗਿਆ ਹੈ ਤਾਂ ਉਹ ਉੱਥੇ ਡੁੱਬਿਆ ਪਿਆ ਸੀ। ਤੇ ਇਹ ਕਾਰਨ ਹੋਇਆ ਹੈ ਕੱਲ੍ਹ ਦਾ।
ਕਿੰਨੀ ਕੁ ਉਮਰ ਦਾ ਸੀਗਾ?
ਉਮਰ 5 ਕੁ ਸਾਲ ਦੀ ਸੀ।
ਮੇਰਾ ਲੜਕਾ ਸੀ ਜੀ, 6 ਕੁ ਸਾਲ ਦੀ ਉਮਰ ਸੀ, ਨਾਮ ਅਰਮਾਨ ਸਿੰਘ ਸੀ।
ਕੀ ਘਟਨਾ ਵਾਪਰੀ?
ਘਟਨਾ ਜੀ, ਅਸੀਂ ਗਏ ਸੀ ਮੰਡੀ ਮੁੰਡੇ ਦੀ ਦਵਾਈ ਲੈਣ। ਘਰੇ ਆਣ ਕੇ ਵੇਖਿਆ ਤਾਂ ਮੁੰਡਾ ਮੇਰਾ ਕਾਕਾ ਕਿੱਥੇ ਗਾ ਆਪਣਾ, ਅਰਮਾਨ ਕਿੱਥੇ ਗਾ? ਇਹਦਾ ਦਾਦਾ ਕਹਿੰਦਾ ਲੱਭੋ ਆਪਣਾ ਅਰਮਾਨ ਨਹੀਂ ਗਾ ਘਰੇ। ਇਹ ਲੱਭਦੇ ਲੱਭਦੇ ਗਏ ਇੱਧਰ ਆਂਢ ਗੁਆਂਢ ਵੇਖਾ, ਸਾਰੇ ਵੇਖਾ। ਫਿਰ ਇਹਦੇ ਦਾਦੇ ਜੀ ਦੇ ਨਿਗਾਹ ਪਈ ਸਾਹਮਣੇ ਵੇਖਿਆ ਗਾਂਢ ਗੁਆਂਢ ਟੋਇਆ ਖੱਟਾ ਜੀਸੀਬੀ ਨਾਲ, ਉਹਦੇ ਤੇ ਕੋਈ ਟਿੰਗਰ ਵਗੈਰਾ ਨਹੀਂ ਰੱਖੇ, ਛਾਪੇ ਵਗੈਰਾ। ਵੇਖਿਆ ਵਿੱਚ ਆਪਣਾ ਕਾਕਾ ਉੱਤੇ ਆ ਗਿਆ ਸੀ ਅਰਮਾਨ ਸਿੰਘ।
ਰਹਿ ਗਏ।
ਦੋਸਤੋ, ਸਾਡੇ ਦੇਸ਼ 'ਚ 70 ਸਾਲਾਂ ਤੋਂ ਸਾਡੇ ਟੋਭੇ, ਗਲੀਆਂ, ਨਾਲੀਆਂ ਹੀ ਨਹੀਂ ਬਣ ਪਾਈਆਂ। ਹੁਣ ਇਸ ਪਰਿਵਾਰ ਤੇ ਕੀ ਬੀਤੀ ਤੁਸੀਂ ਦੇਖ ਸਕਦੇ ਹੋ, ਜੋ ਟੋਭਾ ਪੁੱਟ ਕੇ ਛੱਡਤਾ, ਕੋਈ ਚਾਰ ਦੀਵਾਰੀ ਨਹੀਂ, ਕੋਈ ਮੇਨਟੇਨੈਂਸ ਨਹੀਂ ਹੈਗਾ। ਪ੍ਰਸ਼ਾਸਨ ਇਸ ਕੰਮਾਂ ਵੱਲ ਬਿਲਕੁਲ ਧਿਆਨ ਨਹੀਂ ਦਿੰਦਾ, ਜਿਸ ਦਾ ਨਤੀਜਾ ਇਹ ਹੈ ਕਿ 6 ਸਾਲਾ ਅਰਮਾਨ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਪਿੰਡਾਂ 'ਚ ਹਰੇਕ ਮੈਂਬਰ ਪੰਚਾਇਤ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਪਿੰਡਾਂ ਦੇ ਛੱਪੜਾਂ ਦੀ ਚਾਰ ਦੀਵਾਰੀ ਤੇ ਪੱਕਾ ਕੀਤਾ ਜਾਵੇ, ਤਾਂ ਜੋ ਬੱਚਿਆਂ ਦੀਆਂ ਘਟਨਾਵਾਂ ਰੋਕੀਆਂ ਜਾ ਸਕਣ। ਇਸ ਵੀਡੀਓ ਤੇ ਆਪਣੇ ਕਮੈਂਟ ਜ਼ਰੂਰ ਲਿਖੋ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਧੰਨਵਾਦ।